ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਨੂੰ ਕੀ ਸਮਝਾਉਂਦੇ ਨੇ ਕਿ ਤੁਸੀਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਹੈ। ਕੱਚੇ ਝੜ ਜਾਂਦੇ ਨੇ ਸਹਿਣੀ ਕਸਵੱਟੀ ਔਖੀ, ਕੱਚੇ ਝੜ ਜਾਂਦੇ ਨੇ ਸਹਿਣੀ ਕਸਵੱਟੀ ਔਖੀ, ਸਹਿਣੀ ਕਸਵੱਟੀ ਔਖੀ, ਸਹਿਣੀ ਕਸਵੱਟੀ ਔਖੀ। ਕੱਚੇ ਝੜ ਜਾਂਦੇ ਨੇ ਸਹਿਣੀ ਕਸਵੱਟੀ ਔਖੀ। ਰਤੇ ਸੋਈ ਜੀ ਮੁਖ ਨ ਮੋੜਨ ਜਿਨੀ ਸੰਜਾਤਾ ਸਾਈਂ, ਝੜ ਝੜ ਪਵੰਦੇ ਕੱਚੇ ਬੇਰੀ ਜਿਨ੍ਹਾਂ ਕਾਰਨ ਆਈ। ਇਹ ਮਾਇਆ ਸਤਿਗੁਰ ਦੀ ਪਿਆਰਿਓ ਝੱਲਣੀ ਹੈ ਅਤਿ ਔਖੀ, ਇਹ ਮਾਇਆ ਸਤਿਗੁਰ ਦੀ ਪਿਆਰਿਓ ਝੱਲਣੀ ਹੈ ਅਤਿ ਔਖੀ, ਝੱਲਣੀ ਹੈ ਅਤਿ ਔਖੀ ਪਿਆਰੇ, ਝੱਲਣੀ ਹੈ ਅਤਿ ਔਖੀ, ਝੱਲਣੀ ਹੈ ਅਤਿ ਔਖੀ ਪਿਆਰੇ, ਝੱਲਣੀ ਹੈ ਅਤਿ ਔਖੀ। ਇਹ ਮਾਇਆ ਸਤਿਗੁਰ ਦੀ ਪਿਆਰੇ ਝੱਲਣੀ ਹੈ ਅਤਿ ਔਖੀ। ਕੱਚੇ ਝੜ ਗਏ ਸਿਦਕ ਤੋਂ ਹੀਣੇ, ਕੱਚੇ ਝੜ ਗਏ ਸਿਦਕ ਤੋਂ ਹੀਣੇ। ਪਿੱਠ ਦੇ ਕੇ ਸਤਿਗੁਰ ਨੂੰ, ਪਿੱਠ ਦੇ ਕੇ ਸਤਿਗੁਰ ਨੂੰ ਮੇਰੇ ਪਿਆਰੇ, ਪਿੱਠ ਦੇ ਕੇ ਸਤਿਗੁਰ ਨੂੰ। ਕੱਚੇ ਝੜ ਗਏ ਸਿਦਕ ਤੋਂ ਹੀਣੇ, ਕੱਚੇ ਝੜ ਗਏ ਸਿਦਕ ਤੋਂ ਹੀਣੇ। ਪਿੱਠ ਦੇ ਕੇ ਸਤਿਗੁਰ ਨੂੰ, ਪਿੱਠ ਦੇ ਕੇ ਸਤਿਗੁਰ ਨੂੰ। ਕੱਚੇ ਝੜ ਗਏ ਸਿਦਕ ਤੋਂ ਹੀਣੇ, ਕੱਚੇ ਝੜ ਗਏ ਸਿਦਕ ਤੋਂ ਹੀਣੇ। ਝੜ ਝੜ ਪਵੰਦੇ ਕੱਚੇ ਬੇਰੀ ਜਿਨ੍ਹਾਂ ਕਾਰਨ ਆਈ। ਕਿਉਂ ਜਨਮ ਗਵਾ ਲਿਆ ਓ ਮੂਰਖਾ ਗੁਰਾਂ ਤੋਂ ਬੇਮੁਖ ਹੋ ਕੇ, ਕਿਉਂ ਜਨਮ ਗਵਾ ਲਿਆ ਓ ਮੂਰਖਾ ਗੁਰਾਂ ਤੋਂ ਬੇਮੁਖ ਹੋ ਕੇ, ਗੁਰਾਂ ਤੋਂ ਬੇਮੁਖ ਹੋ ਕੇ ਮੂਰਖਾ, ਗੁਰਾਂ ਤੋਂ ਬੇਮੁਖ ਹੋ ਕੇ ਕਿਉਂ ਜਨਮ ਗਵਾ ਲਿਆ ਓ ਮੂਰਖਾ। ਜਨਮ ਗੁਰਾਂ ਤੋਂ ਬੇਮੁਖ ਹੋ ਕੇ ਕਿਉਂ ਜਨਮ ਗਵਾ ਲਿਆ ਓ ਮੂਰਖਾ, ਗੁਰਾਂ ਤੋਂ ਬੇਮੁਖ ਹੋ ਕੇ। ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ। ਜਿਤਨੇ ਨਰਕ ਸੋ ਮਨਮੁਖ ਭੋਗੇ, ਗੁਰਮੁਖ ਲੇਪ ਨ ਮਾਸਾ ਹੇ। ਕਿਉ ਜਨਮ ਗਵਾ ਲਿਆ ਓਏ ਮੂਰਖਾ, ਗੁਰਾਂ ਤੋਂ ਬੇਮੁਖ ਹੋ ਕੇ। ਕਿਉ ਜਨਮ ਗਵਾ ਲਿਆ ਓ ਮੂਰਖਾ, ਗੁਰਾਂ ਤੋਂ ਬੇਮੁਖ ਹੋ ਕੇ। ਕਿਉ ਜਨਮ ਗਵਾ ਲਿਆ ਓਏ ਮੂਰਖਾ।